ਤੁਸੀਂ ਦੇਖ ਰਹੇ ਹੋ ਚੈਨਲ The AK News। ਮੈਂ ਹਾਂ ਰਾਜਬੀਰ ਕੌਰ। ਇਸ ਵੇਲੇ ਪਹੁੰਚੇ ਹਾਂ ਬਟਾਲਾ ਦੇ ਨਜ਼ਦੀਕ ਪੈਂਦੇ ਪਿੰਡ ਲੌਂਗੋਵਾਲ ਕਲਾਂ, ਜਿੱਥੇ ਪਿੰਡ ਨੂੰ ਸੁੰਦਰੀਕਰਨ ਵਾਸਤੇ ਪਿੰਡ ਦੇ ਚਾਰ ਚੁਫੇਰੇ ਲਾਈਟਾਂ ਲਗਾਈਆਂ ਜਾ ਰਹੀਆਂ ਹਨ। ਉੱਥੇ ਹੀ ਪਿੰਡ ਦੇ ਮੋਹਤਬਾਰਾਂ ਦਾ ਕਹਿਣਾ ਹੈ ਕਿ ਬਟਾਲਾ ਹਲਕੇ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦੇ ਸਹਿਯੋਗ ਨਾਲ ਪਿੰਡ ਦੀ ਨੁਹਾਰ ਬਦਲੀ ਜਾ ਰਹੀ ਹੈ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਹੋਰ ਕੁਝ ਕੀ ਕਿਹਾ। ਦੇਖਦੇ ਰਹੋ ਚੈਨਲ The AK News। ਪੱਤਰਕਾਰ ਅਮਰੀਕ ਸਿੰਘ ਲੌਂਗੋਵਾਲ ਤੇ ਸੋਨੂ ਸਿੰਘ ਦੀ ਇਹ ਖਾਸ ਰਿਪੋਰਟ।
ਅਸੀਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬਟਾਲੇ ਦੀ ਸ਼ਾਨ, ਸਾਡੇ MLA ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਸਾਡੇ ਪਿੰਡ ਦੇ ਸੁੰਦਰੀਕਰਨ ਵਾਸਤੇ ਸਾਨੂੰ ਲਾਈਟਾਂ ਦਾ ਪ੍ਰੋਜੈਕਟ ਦਿੱਤਾ ਏ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਤੁਹਾਨੂੰ ਲੋੜ ਆ, ਉਹ ਵੀ ਤੁਹਾਨੂੰ ਪੂਰੀ ਕਰਕੇ ਦਿੱਤੀ ਜਾਊਗੀ।
ਮੈਂ ਪਿੰਡ ਲੌਂਗੋਵਾਲ ਤੋਂ, ਮਿਸਿਸ ਮੇਰੀ ਸਰਪੰਚ ਆ। ਸਾਡੇ ਇਲਾਕੇ ਦੇ MLA ਸਾਹਿਬ ਨੇ ਪਹਿਲਾਂ ਵੀ ਸਾਡੇ ਨੌ ਲਾਈਟਾਂ ਭੇਜੀਆਂ ਨੇ, ਜਿਹੜੀਆਂ ਪਿੰਡ ਵਿੱਚ ਲਵਾਈਆਂ ਗਈਆਂ ਨੇ। ਹੁਣ ਫੇਰ 12 ਲਾਈਟਾਂ ਜਿਹੜੀਆਂ ਨੇ, ਉਹਨਾਂ ਪਿੰਡ ਦੇ ਵਿੱਚ ਰੋਸ਼ਨੀ ਕਰਨ ਲਈ। ਮੈਂ ਆਸ ਕਰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਵਧੀਆ ਕੰਮ ਕਰਕੇ ਇਹ ਬਹੁਤ ਚੰਗਾ ਕੰਮ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸ਼ੈਰੀ ਸਾਹਿਬ ਨੇ ਜਿਹੜਾ ਸਾਡੇ ਪਿੰਡ ਦੇ ਵਿੱਚ ਪੰਚਾਇਤ ਘਰ ਬਣਾਇਆ, ਉਹ ਵੀ ਇੱਕ ਬਹੁਤ ਵਧੀਆ ਗੱਲ ਆ। ਗਰਾਊਂਡ ਦਾ ਜਿਹੜਾ ਵੇ, ਉਹਦੇ ਵੀ ਚਾਰ ਦੀਵਾਰੀ ਕਰਕੇ ਮਿੱਟੀ ਪਾ ਕੇ ਉਹ ਹੋਣਾ ਅਤੇ ਅਸੀਂ ਧੰਨਵਾਦੀ ਹਾਂ ਆਪਣੇ MLA ਦੇ। ਲੇਕਿਨ ਆਮ ਆਦਮੀ ਪਾਰਟੀ ਨੇ, MLA ਸਾਹਿਬ ਨੇ ਇੱਥੇ ਆ ਕੇ ਬੜਾ ਕੰਮ ਕੀਤਾ। ਅਸੀਂ ਤਾਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ ਔਰ ਕੰਮ ਜਿਹੜਾ ਕਰਦੇ ਆ, ਬਹੁਤ ਵਧੀਆ ਕਰਦੇ ਆ।